ਗੁਰੂ ਰਵਿਦਾਸ ਮੰਦਰ ਵਾਸਤੇ ਭਾਈ ਅਰਜਨ ਸਿੰਘ, ਉਹਨਾਂ ਵਾਸਤੇ ਵੀ ਬੇਅੰਤ ਮਾਇਆ ਮਹਾਰਾਜ ਜੀ ਆਪ ਹੀ ਜਾਣੀ ਜਾਣਿਆ। ਸੋ ਇਹ ਸਾਂਝੀ ਸਾਰੀ ਅਰਦਾਸ ਹੋ ਰਹੀ ਆ। ਸੋ ਭਾਈ ਸਾਹਿਬ ਜੀ ਆ ਗਏ ਆ। ਥਿਆਲ ਪੱਤੀ ਦੀ ਸੰਗਤ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਆ ਜਾਓ ਤਾਂ ਜੋ ਅਰਦਾਸ ਦੇ ਵਿੱਚ ਸ਼ਾਮਲ ਹੋਵੋ।
ਰੂਹੇ ਜੇ ਆਂਦੇ ਵੀ ਦਰਵਾਜ਼ਾ ਭੇੜ
ਤੁਸੀਂ ਵੀ ਇੱਕ ਵਾਰ ਕਰ ਦਿਓ
ਪਰੀ ਰਹਿ।
ਭਾਈ ਸਾਹਿਬ ਜੀ, ਤੁਸੀਂ ਲਾਈਵ ਰਿਕਾਰਡਿੰਗ ਕਰੋ ਸਾਰੀ, ਤਾਂ ਜੋ ਫਿਰ ਸਾਰਾ ਮੰਨ ਲਓ ਦੇਖ ਹੋ ਜਵੇ, ਹਨਾ। ਬਸ ਠੀਕ ਹੈ, ਠੀਕ ਹੈ।
ਫਰੂਟ ਵੀ ਆ।
ਨਹੀਂ, ਫਰੂਟ ਨਹੀਂ, ਬਿਸਕੁਟ ਹੀ ਹੈ। ਬਿਸਕੁਟ ਤੇ ਜਲ ਨਾਲ ਲਿਆਂਦਾ ਵੀ ਜਲ ਮੰਗਦੇ ਵਿੱਚ, ਹਨਾ।
ਕਰੀਏ ਕਿੰਨਾ ਮੈਂ
ਨਹੀਂ, ਪਹਿਲਾਂ ਮੰਦਰ ਜਾਣਾ, ਫੇਰ ਉੱਧਰ।
ਮੰਦਰ ਜਾਣਾ ਪਹਿਲਾਂ?
ਆਹੋ, ਮੰਦਰ ਤੇ ਜਾਣਾ ਪੈਂਦਾ।
ਨਹੀਂ, ਉਹ ਇੱਧਰ ਦੀ ਜਾਣਾ ਮੰਦਰ ਉਹ ਨਹੀਂ।
ਨਹੀਂ, ਪਹਿਲੇ ਮੰਦਰ, ਪਹਿਲੇ ਮੰਦਰ ਆਉਣਾ।
ਮੰਦਰ ਤੋਂ ਹੀ ਆਉਂਦੇ ਹੁੰਦੇ ਆ, ਮੰਦਰ ਤੋਂ ਹੀ ਆਉਂਦੇ ਹੁੰਦੇ ਆ।
ਐਦਾਂ ਉਹ ਉਹ- ਨਹੀਂ, ਉਹਨਾਂ ਨੇ ਐਂ ਦੀ ਜਾ ਕੇ ਮੰਦਰ ਜਾਣਾ।
ਪਿਛਲੀ ਵਾਰੀ ਤਾਂ ਇੱਧਰ ਦੀ ਕਰੀ।
ਨਹੀਂ, ਪਹਿਲੇ ਮੰਦਰ ਜਾਣਾ, ਫੇਰ ਇੱਥੇ ਆਉਣਾ।
ਉਹ ਕਹਿਤਾ ਹੈ ਉਹਨੇ।
ਨਹੀਂ, ਹਰ ਸਾਲ ਹੀ ਏਦਾਂ ਆਉਂਦੇ ਆ।
ਹਰ ਸਾਲ ਏਦਾਂ ਹੀ ਹੁੰਦਾ।
ਨਹੀਂ ਨਹੀਂ, ਇਹ ਇੱਧਰ ਹੀ ਆਉਣਾ।
ਪਿਛਲੀ ਵਾਰ ਫਿਰ ਇੱਥੋਂ ਨੂੰ ਗੋਪੀ ਕ੍ਰਿਸ਼ਨ।
ਪਿਛਲੀ ਵਾਰ ਤਾਂ ਆਪਣੇ ਪਹਿਲਾਂ ਇੱਥੇ ਆਏ ਸੀ।
ਪਹਿਲਾਂ ਹੀ ਆਉਣਾ।
ਹਾਂਜੀ, ਪਹਿਲਾਂ ਇੱਥੇ ਆਏ ਸੀ।
ਇੱਧਰ ਰਸਤਾ ਬੰਦ ਕੀਤਾ ਹੈ ਨਾ, ਇੱਧਰ ਨੂੰ ਆ।
ਪੁੱਛ ਲਓ,
ਹੋ ਹੋ ਗਿਆ।
ਪੁੱਛ ਲਓ, ਪੁੱਛ ਲਓ।
ਇਹ ਬਿੰਦਰੀ ਪਾ ਮਾੜਾ ਜਿਹਾ ਆਹ ਕਾਪੀ ਹੈ ਨਾ, ਬਾਬਾ ਜੀ ਨੂੰ ਦੇ ਦੇਣਾ
ਅਰਦਾਸ ਤਾਂ ਤੁਸੀਂ ਕਰਾਓ।
ਆਉਂਦੇ, ਪਿੰਡ ਵਿੱਚ ਵੀ ਆਉਂਦੇ ਨਾ
ਥੋੜਾ ਸਾਰੇ ਜਣੇ
ਮੈਂ
ਇਹ। ਕੋਈ ਨਹੀਂ।
ਚਲੋ, ਤੇਰਾ ਬਿਸਕੁਟ ਤਾਂ ਇੱਧਰ ਪਿਆ ਆ।
ਤੁਸੀਂ ਨਹੀਂ ਲੇਟ ਬਾਬਾ ਜੀ, ਅਸੀਂ ਲੇਟ ਹੋ ਸਕਦੇ ਹਾਂ।
ਤੈਨੂੰ ਤੇਰਾ ਤਾਂ ਬਿਸਕੁਟ ਇੱਥੇ ਪਿਆ ਤੈਨੂੰ।
ਪਹਿਲਾਂ ਤਾਂ ਏਦਾਂ ਨਾ, ਤੁਸੀਂ ਤਾਂ ਸਾਡਾ ਤੁਹਾਡਾ ਸਾਰਾ ਸੈੱਟ ਹੋਇਆ ਹੀ ਆ, ਸਾਨੂੰ ਦੋ ਘੰਟੇ ਹੋਰ ਲੱਗਣੇ।
ਆਹ ਦੇਗ ਬਣਾਉਣੀ ਆ ਤੇ ਮੈਂ
ਉਹ ਦੇਖ ਬਾਬਾ ਜੀ, ਗੱਲ ਹੀ ਕੋਈ ਨਹੀਂ, ਆਹ ਹੀ ਲੈ ਜਾਓ।
ਫਿਰ ਦਸਤਾਰ ਸਜਾਉਣੀ ਹੈ ਜੀ, ਸਪੀਕਰ ਸਪੀਕਰ ਸੈੱਟ ਕਰਨੇ ਆ।
ਭਾਬੀ ਕੀ ਭਾਬੀ, ਆਹ ਆਂਟੀ ਨੂੰ ਕੁੰਡਾ ਲਵਾ ਜਾ।
ਨਿੱਕੇ ਨਿੱਕੇ ਬਹੁਤ ਕੰਮ ਹੁੰਦੇ ਆ। ਸਪੀਕਰ ਸੈੱਟ ਕਰਨੇ ਆ, ਦਸਤਾਰ ਸਜਾਉਣੀ ਆ, ਦੇਗ
ਇੱਥੇ ਹੀ ਆਉਂਦੇ ਹੁੰਦੇ ਪਹਿਲਾਂ। ਕਿਉਂਕਿ ਉਹ ਗਲੀ ਚੋਂ ਏਦਾਂ ਹੀ ਆਉਂਦੇ ਆ।
ਗਲੀ ਵਿੱਚ ਵੀ ਆਉਣਾ ਉਹਨਾਂ ਨੇ, ਜਾਂਦੇ ਹੋਏ
ਹਾਂਜੀ।
ਪਾਲਕੀ ਸਾਹਿਬ ਤਿਆਰ ਕਰਨਾ।
ਗਵਲੇ ਰਾਹ ਜਾਂਦੇ ਆ।
ਇਸ ਤੋਂ ਬਾਅਦ ਮੰਦਿਰ ਜਾਂਦੇ, ਮੰਦਿਰ ਤੋਂ ਬਾਅਦ ਫਿਰ ਤੇ ਗੁਰਦੁਆਰੇ ਉਹਨਾਂ ਨੂੰ। ਹਾਂਜੀ। ਇੱਧਰ ਦਾ ਤਾਂ ਪਤਾ, ਬਾਕੀਆਂ ਦਾ ਤਾਂ ਨਹੀਂ ਪਤਾ।
ਨਿੱਕੇ ਨਿੱਕੇ ਸਾਰੇ ਨਿੱਕੇ ਨਿੱਕੇ ਕਾਗਜ਼ ਸਾਰੇ ਨਹੀਂ, ਇਹ ਬਾਹਰ ਚਲਾ ਜਾ।
ਇਹ ਤਾਂ ਆਪਣੇ ਵਾਲੇ ਦਾ ਤਾਂ ਪਤਾ ਹੀ ਆ।
ਮੈਨੂੰ ਫਿਰ ਤੋਂ ਲੈ ਲੱਗਾ ਮੰਮਾ।
ਤੂੰ ਰਹਿਣ ਦੇ, ਜੋ ਕਰਦਾ ਉਹ ਕਰੀ ਜਾਣ ਦੋ।
ਹਾਂ ਬਈ, ਇੱਕਦਮ ਯਕਦਮ ਫਿਰ ਨਾ ਕਰਨਾ ਆਪਾਂ ਮੁਸ਼ਕਲ ਹੋ ਜਾਣਾ।
ਮਮਾ, ਮੈਨੂੰ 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 ਹੀ ਸੱਚੀ ਹੁੰਦਾ ਹੈ।
ਪਹਿਲਾਂ ਪੂਰੀ ਤਿਆਰੀ ਪੂਰੀ ਵਧੀਆ।
ਹੁਣ ਬਾਹਰ ਆ ਜਾਓ ਨਾਲੇ ਹੁਣ। ਉਧਰ ਕੋਲ ਨਹੀਂ ਜਾਣਾ।
ਸ਼ਿਬੜਾ ਸ਼ਿਬੜਾ ਬਾਲ ਸ਼ਿਮਲਾ ਬਾਲ ਸ਼ਿਮਲਾ ਬਾਲ ਸ਼ਿਮਲਾ।
ਇਹਨੇ ਤੁਸੀਂ ਖੋਲ ਕੇ ਦੇਣਾ, ਇਹਨੇ ਖਿਲਾਰ ਦੇਣਾ।
ਤੁਰ ਪਿਆ ਤੂੰ, ਤੁਰ ਪਿਆ, ਤੁਰ ਪਿਆ, ਤੁਰ ਪਿਆ ਕਿ ਨਹੀਂ ਅਜੇ?
ਇਸ਼ਟਪਟਾ ਇਸ਼ਟਪਟਾ ਸ਼ਟਪਾ ਇੰਟਾ ਪਟਾ।
ਹਾਂ, ਬਸ ਸਪੀਕਰ ਬੰਦ ਹੋ ਗਿਆ।
ਪਤਾ ਨਹੀਂ ਕੀ ਪ੍ਰੋਗਰਾਮ ਹੈ ਇਹਨਾਂ ਦਾ, ਵੀ ਸਿੱਧੇ ਇੱਥੇ ਆਉਣਾ ਜਾਂ
ਇੱਧਰ ਹੀ ਆਉਣਾ ਹੋਣਾ, ਇਧਰੋਂ ਇਧਰੋਂ ਮੂਹਰੇ ਬੰਦ ਹੈ ਨਾ ਨਾਨਕੀ ਦਾ ਰਸਤਾ,
ਆਹ ਬੰਦ ਕੀਤਾ ਆ।
ਇਧਰੋਂ ਐ ਵੀ ਹੋ ਫੇਰ ਹੀ ਜਾਣ ਤਾਂ ਵੀ ਇੱਥੇ ਮੰਦਰ ਜਾਣਗੇ।
ਠੀਕ ਠੀਕ।
ਬਾਬਾ ਜੀ ਆਇਓ ਮਾੜਾ ਜਿਹਾ।
ਅਰਦਾਸ ਕਰਾਓ ਫਿਰ ਆ ਕੇ ਚਾਚਾ ਜੀ। ਹਾਂਜੀ, ਆ ਗਏ ਉਹ ਤਾਂ। ਹਾਂਜੀ, ਉਹ ਤਾਂ ਤੁਰ ਪਏ ਆ, ਸਰਪੰਚ ਵੀ ਘਰ ਕੋਲ ਆ ਗਏ।
ਆ ਗਏ ਨੇੜੇ ਆ ਗਏ।
ਆਜੋ ਆਜੋ ਆਜੋ।
ਹਾਂਜੀ ਹਾਂਜੀ ਆਪ ਸਰਮਾਲਾ ਦਾ ਪਾਉਣਾ ਦੇਣਾ।
ਮੰਗਲ ਸਿੰਘ, ਮੰਗਲ ਸਿੰਘ ਵੱਲੋਂ, ਮੰਗਲ ਸਿੰਘ ਵੱਲੋਂ।
ਮੰਮਾ, ਮੈਨੂੰ ਬੋਲ ਖਾਈ ਨਾ ਕਰ ਮੇਰਾ।
ਆ ਲੈਂਦੇ ਸੰਗਤ, ਆ ਲੈਂਦੇ ਸੰਗਤ। ਜਦੋਂ ਅਰਦਾਸ ਹੋਊਗੀ ਉਦੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਆ ਜਾਓ, ਨੇੜੇ ਨੇੜੇ ਹੋ ਜਾਓ, ਜਰਾ ਅਰਦਾਸ ਹੋਣੀ ਹੁਣ। ਮਹਾਰਾਜ ਜੀ ਅੱਗੇ ਬੇਨਤੀ ਜੋਦੜੀ ਹੱਥ ਜੋੜ ਕੇ, ਬਿਰਥੀ ਕਦੇ ਨਾ ਹੋਵੇ ਜੱਗ ਦੀ ਅਰਦਾਸ। ਮਹਾਰਾਜ ਕਦੇ ਬਿਰਥੀਆਂ ਨਹੀਂ ਹੋਣ ਦਿੰਦੇ ਅਰਦਾਸਾਂ। ਛੇ ਸੌ ਅਠਤਾਲੀਵੇਂ ਅਵਤਾਰ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਹਮਰੀ ਮਾਇ ਸਤਿਗੁਰੂ ਮੈਂ ਪਾਇਆ, ਸਤਿਗੁਰ ਤੈ ਪਾਇਆ ਸਹਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵ ਹਰਿ ਕੇਰਾ ਮਨ ਜਿਨ ਵਸਾਇਆ। ਕਹ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੈ, ਸਦਾ ਸਿਫਤ ਸਾਲਾਹ ਤੇਰੀ। ਨਾਮ ਮਨ ਵਸਾਵੈ, ਨਾਮ ਜਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤ ਹੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਬਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤਹ ਸੁਖ ਹੋਆ।
ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੈ ਸਗਲ ਵਿਸੂਰੇ, ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ ਸੰਤ ਸਾਜਨ ਭੈ ਸਰਸੈ ਪੂਰੇ, ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤ ਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤ ਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ ਵਾਹਿਗੁਰੂ। ਬੋਲਣਾ ਜੀ ਸ੍ਰੀ ਵਾਹਿਗੁਰੂ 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 ਜੀ। ਅਰਦਾਸ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਿ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਘਰ ਆਨੰਦ ਆਵੈ ਭਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੀ ਜਾਗਤ ਜੋਤ। ਧੰਨ ਧੰਨ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਗੁਰੂ ਸਾਹਿਬ ਜੀ ਦੇ ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਹਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿਠ ਕੀਤਾ। ਇਹਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਆਰਿਆਂ ਨਾਲ ਚਿਰਾਏ ਗਏ, ਚਰਖੜੀਆਂ ਤੇ ਚੜ੍ਹੇ, ਗੁਰਦੁਆਰਿਆਂ ਦੇ ਸੁਧਾਰ ਹਿਤ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ। ਤੇਰਾ ਸ਼ਹੀਦਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ।
ਪੰਜਾਂ ਤਖਤਾਂ ਤੇ ਹੋਰ ਸਰਬੱਤ ਗੁਰਦੁਆਰਿਆਂ ਜੀ ਦੇ ਦਰਸ਼ਨ ਦੀਦਾਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੈ। ਚੇਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਗੁਰੂ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਪਵਿੱਤਰ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਦਾ ਮਨ ਮਤ ਉੱਚੀ ਮਾਤ ਪੰਥ ਰਾਖੇ ਆਪ ਵਾਹਿਗੁਰੂ ਹੈ। ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਨ, ਤਾਣਿਆਂ ਦੇ ਤਾਨ, ਓਟਿਆਂ ਦੀ ਓਟ, ਨਿਆਸਰੋਂ ਦਾ ਆਸਰਾ, ਹਾਜ਼ਰਾ ਹਜ਼ੂਰ, ਜਹਰਾ ਜਹੂਰ, ਸਰਬ ਕਲਾ ਭਰਪੂਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਗਰੀਬ ਨਵਾਜ। ਹੇ ਅਕਾਲ ਪੁਰਖ ਵਾਹਿਗੁਰੂ ਅੰਤਰਜਾਮੀ ਪਾਤਸ਼ਾਹ ਜੀਓ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਬੇਨਤੀ ਪਾਤਸ਼ਾਹ ਜੀ ਪ੍ਰਵਾਨ ਕਰਨੀ। ਪੰਡੋਰੀ ਨਿੱਝਰਾਂ ਵਿਖੇ ਪਾਤਸ਼ਾਹ ਜੀਓ, ਥਿਆਲ ਪੱਤੀ ਦੇ ਸੰਗਤ ਨੇ ਮਿਲ ਕਰਕੇ ਅਤੇ ਐਨ ਆਰ I ਵੀਰਾਂ ਨੇ ਸੰਯੋਗ ਨਾਲ ਪਾਤਸ਼ਾਹ ਜੀਓ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਗੁਰਪੁਰਬ ਦੀਆਂ ਖੁਸ਼ੀਆਂ ਨੂੰ ਸਮਰਪਿਤ ਪਾਤਸ਼ਾਹ ਜੀਓ ਬਿਸਕੁਟਾਂ ਦਾ ਪ੍ਰਸ਼ਾਦ, ਜਲ ਦੀ ਸੇਵਾ ਤੇ ਪਾਤਸ਼ਾਹ ਜੀਓ ਬੇਅੰਤ ਸੇਵਾਵਾਂ ਪਾਤਸ਼ਾਹ ਜੀ ਕੀਤੀਆਂ ਹਨ। ਪਾਤਸ਼ਾਹ ਜੀਓ ਸੰਗਤਾਂ ਦੀ ਸੇਵਾਵਾਂ ਥਾਂ ਪਾਉਣੀਆਂ। ਪਾਤਸ਼ਾਹ ਜੀਓ ਐਨ ਆਰ I ਵੀਰਾਂ ਦੇ ਸਿਰ ਤੇ ਮਿਹਰਾਂ ਭਰਾ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਵਿਦੇਸ਼ਾਂ ਵਿੱਚ ਸਹਾਇਤਾ ਕਰਨੀ। ਪਾਤਸ਼ਾਹ ਜੀਓ ਆਪ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਆਪ ਦੇ ਛਕਣ ਲਾਇਕ ਪੰਚਾ ਕੜਾਹ ਪ੍ਰਸਾਦ ਦੀ ਦੇਗ ਸੰਗਤਾਂ ਦੇ ਹਾਜ਼ਰ ਹੋਈ ਹੈ। ਆਪ ਜੀ ਦੇ ਹਜ਼ੂਰ ਸ੍ਰੀ ਅਨੰਦ ਸਾਹਿਬ ਦੀ ਬਾਣੀ ਦੇ ਛੇ ਪੌੜੀਆਂ ਜੀ ਕੀ ਅਰਦਾਸ ਦੇਗ ਦਰ ਪ੍ਰਵਾਨ ਕਰੋ, ਪ੍ਰਵਾਨ ਹੋਈ ਦੇਗ ਦਾ ਸੀਸ ਪ੍ਰਸਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ। ਪਾਤਸ਼ਾਹ ਜੀਓ ਸਮੂਹ ਸੰਗਤਾਂ ਦੀਆਂ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਸੇਵਾਵਾਂ ਕੀਤੀਆਂ ਥਾਂ ਪਾਉਣੀਆਂ, ਪਰਿਵਾਰਾਂ ਵਿੱਚ ਸੁਖ ਸ਼ਾਂਤੀ ਤੇ ਅਰੋਗਤਾ ਤੰਦਰੁਸਤੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਬੱਚਿਆਂ ਦੇ ਸਿਰ ਤੇ ਮਿਹਰਾਂ ਭਰਾ ਰੱਖਣਾ, ਦਿਨ ਦੂਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨੀ। ਪਾਤਸ਼ਾਹ ਜੀਓ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ। ਪਾਤਸ਼ਾਹ ਜੀਓ ਸਰਦਾਰ ਸਤਨਾਮ ਸਿੰਘ ਜੀ ਦੇ ਪਰਿਵਾਰ ਵੱਲੋਂ ਬੱਚੇ ਦੀ ਦਾਤ ਵਾਸਤੇ ਅਰਦਾਸ ਬੇਨਤੀ ਹੈ। ਪਾਤਸ਼ਾਹ ਜੀ ਕਿਰਪਾ ਕਰਨੀ, ਬੱਚੇ ਦੀ ਦਾਤ ਬਖਸ਼ਿਸ਼ ਕਰਨੀ। ਪਾਤਸ਼ਾਹ ਜੀ ਉਹ ਸਰਦਾਰ ਮੰਗਲ ਸਿੰਘ ਜੀ ਵੱਲੋਂ ਬੱਚੇ ਦੇ ਵਿਆਹ ਦੀ ਅਰਦਾਸ, ਹਰਬਿਲਾਸ ਜੀ ਵੱਲੋਂ ਪਾਤਸ਼ਾਹ ਜੀ ਉਹ ਬੱਚਿਆਂ ਦੇ ਵਿਆਹ ਦੀ ਅਰਦਾਸ ਅਤੇ ਸਰਦਾਰ ਹਰਦੀਪ ਸਿੰਘ ਜੀ ਪਾਤਸ਼ਾਹ ਜੀ ਪਰਿਵਾਰ ਵੱਲੋਂ ਮਨਿੰਦਰ ਸਿੰਘ ਦੇ ਵਿਦੇਸ਼ ਵਿੱਚ ਪਾਤਸ਼ਾਹ ਜੀ ਉਹ ਪੱਕੇ ਕੰਮ ਵਾਸਤੇ ਅਰਦਾਸ ਬੇਨਤੀ ਹੈ। ਪਾਤਸ਼ਾਹ ਜੀ ਕਿਰਪਾ ਕਰਨੀ, ਮਨਿੰਦਰ ਸਿੰਘ ਨੂੰ ਪੱਕਾ ਕੰਮ ਪਾਤਸ਼ਾਹ ਮਿਲ ਜਾਵੇ, ਅੰਗ ਸੰਗ ਸਹਾਇ ਹੋਣਾ, ਪਰਿਵਾਰ ਦੀ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਪਾਤਸ਼ਾਹ ਜੀ ਉਹ ਜਸਪ੍ਰੀਤ ਕੌਰ ਦੇ ਪਾਤਸ਼ਾਹ ਜੀ ਪਰਿਵਾਰ ਵੱਲੋਂ ਤੰਦਰੁਸਤੀ ਦੀ ਅਰਦਾਸ। ਪਾਤਸ਼ਾਹ ਜੀ ਉਹ ਜਸਪ੍ਰੀਤ ਕੌਰ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ। ਪਾਤਸ਼ਾਹ ਜੀ ਉਹ ਕਮਲਜੀਤ ਕੌਰ ਵੱਲੋਂ ਪਾਤਸ਼ਾਹ ਜੀ ਉਹ ਮਕਾਨਾਂ ਮਕਾਨ ਬਣਾਉਣ ਦੀ ਪਾਤਸ਼ਾਹ ਜੀ ਅਰਦਾਸ ਅਤੇ ਰਮਾਲਾ ਸਾਹਿਬ ਦੀ ਅਰਦਾਸ। ਪਾਤਸ਼ਾਹ ਜੀ ਉਹ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ। ਪਾਤਸ਼ਾਹ ਜੀ ਉਹ ਨਵੇਂ ਮਕਾਨ ਪਾਤਸ਼ਾਹ ਜੀ ਸੁਖ ਹੰਢਾਉਣੇ ਕਰਨੇ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸਿਰ ਤੇ ਮਿਹਰਾਂ ਭਰਾ ਰੱਖਣਾ। ਪਾਤਸ਼ਾਹ ਜੀ ਉਹ ਐਸ ਵਕਤ ਸਮੂਹ ਸੰਗਤ ਦਾ ਹਾਜ਼ਰੀ ਤਿਲ ਫੁੱਲ ਭੇਟਾਂ ਦਰ ਪ੍ਰਵਾਨ ਕਰਨੀ, ਸਰਬੱਤ ਦਾ ਭਲਾ ਕਰਨਾ, ਨਗਰ ਖੇੜੇ ਸੁਖ ਵਰਤਾਉਣੀ, ਦਰੋਂ ਘਰੋਂ ਖੁਸ਼ੀਆਂ ਖੁਸ਼ੀਆਂ ਖੇੜੇ ਵਕੇ ਨਿਹਾਲ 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 ਕਰਨਾ ਜੀ। ਸੇਈ ਪਿਆਰੇ ਮਿਲਣੇ ਪਾਤਸ਼ਾਹ ਜਿਨ੍ਹਾਂ ਤੇਰਾ ਹੀ ਪਵਿੱਤਰ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਆ ਸਾਡੇ ਭਾਈ ਸਾਹਿਬ ਜੀ, ਭਾਈ ਸਾਹਿਬ ਭਾਈ ਅਰਜਨ ਸਿੰਘ ਗੁਰੂ ਕੇ ਵਜ਼ੀਰਾਂ ਦਾ। ਮਹਾਰਾਜ ਇਹਨਾਂ ਨੂੰ ਤੰਦਰੁਸਤੀ, ਚੜ੍ਹਦੀ ਕਲਾ, ਦੇਹ ਅਰੋਗਤਾ ਬਖਸ਼ਿਸ਼ ਕਰੇ ਸੱਚੇ ਪਾਤਸ਼ਾਹ। ਅੱਜ ਛੇ ਸੌ ਅਠਤਾਲੀਵਾਂ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜਾ, ਜੋ ਸਾਰੀ ਹੀ ਪੰਡੋਰੀ ਨਿੱਝਰਾਂ ਦੀ ਸੰਗਤ ਰਲ ਕੇ ਇਕੱਤਰ ਹੋ ਕੇ ਮਨਾ ਰਹੀ ਆ। ਸੋ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਦੇਹ ਅਰੋਗਤਾ ਬਖਸ਼ਿਸ਼ ਕਰੇ।